ਹੁਣੇ-ਹੁਣੇ ਇਹ ਤਸਵੀਰਾਂ ਲੁਧਿਆਣਾ ਤੋਂ ਨਿਕਲ ਕੇ ਸਾਹਮਣੇ ਆਉਂਦੀਆਂ ਪਈਆਂ ਨੇ, ਜਿੱਥੇ ਇੱਕ ਪਾਸੇ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਦਾ ਵਿਰੁੱਧ ਦਾ ਛਿੜਿਆ ਹੋਇਆ ਹੈ, ਪਰ ਦੂਸਰੇ ਪਾਸੇ ਤੁਸੀਂ ਦੇਖ ਲਵੋ ਕਿਵੇਂ ਵੱਡੀ ਮਸ਼ੀਨ ਦੇ ਨਾਲ ਇੱਕ ਵੱਡੇ ਸ਼ਹਿਰ ਦੇ ਵਿੱਚ ਦੁਕਾਨ ਦੀ ਤੋੜ ਭੰਨ ਕੀਤੀ ਜਾ ਰਹੀ ਹੈ। ਤਸਵੀਰਾਂ ਉਸ ਵੇਲੇ ਸਾਹਮਣੇ ਆਈਆਂ ਜਦੋਂ ਲੁਧਿਆਣਾ ਦੇ ਹਲਕਾ ਦੱਖਣੀ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਮੈਡੀਕਲ ਸਟੋਰ ਤੇ ਵੱਡੀ ਕਾਰਵਾਈ ਕੀਤੀ ਗਈ ਹੈ। ਇਸ ਮੌਕੇ ਹਲਕਾ ਦੱਖਣੀ ਦੇ ਵਿਧਾਇਕ ਰਜਿੰਦਰਪਾਲ ਕੌਰ ਛੀਨਾ ਨੇ ਤਸਕਰਾਂ ਨੂੰ ਚੇਤਾਵਨੀ ਵੀ ਦਿੱਤੀ ਹੈ ਤਸਕਰਾਂ ਨੂੰ ਕਿ ਸਾਡਾ ਹਲਕਾ ਛੱਡ ਦੇਣ ਜਾਂ ਨਸ਼ਾ ਬੰਦ ਕਰ ਦੇਣ, ਕਿਉਂਕਿ ਇਸ ਹਲਕੇ ਦੇ ਵਿੱਚ ਕਿਸੇ ਤਰ੍ਹਾਂ ਦੀ ਨਸ਼ਾ ਤਸਕਰੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆਉਂਦੀ ਪਈ ਹੈ, ਜਿੱਥੇ ਵਿਧਾਇਕ ਸਾਹਿਬ ਦੀ ਹਾਜ਼ਰੀ ਦੇ ਵਿੱਚ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਮੈਡੀਕਲ ਸਟੋਰ ਤੋਂ ਤੋੜਿਆ ਗਿਆ ਹੈ। ਇੱਕ ਪਾਸੇ ਇੱਥੇ ਸੀਨੀਅਰ ਪੁਲਿਸ ਅਧਿਕਾਰੀਆਂ ਨੇ ਦੱਸਿਆ ਹੈ ਕਿ ਭਾਵੇਂ ਕਿ ਇਹ ਸ਼ਖਸ ਜਿਸ ਦਾ ਇਹ ਪੂਰਾ ਕੰਮ ਹੈ, ਇਸ ਨੂੰ ਪਹਿਲਾਂ ਵੀ ਚੇਤਾਵਨੀਆਂ ਦੇ ਦਿੱਤੀਆਂ ਗਈਆਂ ਸੀ ਤੇ ਪਰਿਵਾਰ ਦੀ ਹਾਜ਼ਰੀ ਦੇ ਵਿੱਚ ਇੱਥੇ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ। ਲਗਾਤਾਰ ਪੰਜਾਬ ਦੇ ਵਿੱਚ ਸਰਕਾਰ ਦੇ ਵੱਲੋਂ ਤਸਕਰਾਂ ਦੇ ਬਣਾਏ ਕਾਲੇ ਕਾਰੋਬਾਰ ਤੇ ਪੀਲਾ ਪੰਜਾ ਚਲਾਇਆ ਜਾ ਰਿਹਾ, ਜਿਸ ਦੇ ਤਹਿਤ ਲੁਧਿਆਣਾ ਦੇ ਵਿੱਚ ਵੱਡੀ ਕਾਰਵਾਈ ਹੁੰਦੀ ਪਈ ਹੈ। ਕੀ ਲੱਗਦਾ ਇਸ ਕਾਰਵਾਈ ਨੂੰ ਲੈ ਕੇ? ਜ਼ਰੂਰ ਆਪਣੀ ਰਾਏ ਰੱਖਣ ਦੀ ਕੋਸ਼ਿਸ਼ ਕਰਨਾ।
ਆ ਕੇ ਬੈਠੋਗੇ ਤਾਂ ਹੋਣਾ ਨਹੀਂ ਚਾਹੀਦਾ। ਉਸੇ ਤਹਿਤ ਅੱਜ ਇਹ ਕਾਰਵਾਈ ਹੋਈ ਆ। ਹਰ 3 ਸਾਲ ਤੋਂ ਲੋਕ ਮੇਰੇ ਦਫ਼ਤਰ ਦੇ ਵਿੱਚ ਉਹ ਮਾਵਾਂ ਆ ਕੇ ਰੋਈਆਂ ਨੇ ਕਿ ਇੱਥੋਂ ਨਸ਼ਾ ਵਿਕਦਾ।
ਜੀ ਮੈਡਮ, ਕਾਹਤੋਂ ਇਹ ਨਸ਼ਾ ਵੇਚ ਰਿਹਾ ਸੀਗਾ?
ਇਹ ਜਦੋਂ ਦੀ ਇਹਨਾਂ ਦੀ ਦੁਕਾਨ ਖੁੱਲੀ ਆ ਉਸ ਟਾਈਮ, ਕਿਉਂਕਿ ਇੱਥੋਂ ਲਗਭਗ 10-12 ਸਾਲ ਤੋਂ ਇਹਨਾਂ ਦਾ ਇਹੀ ਕੰਮ ਹੈ।
ਕਿੰਨਾ ਸਮਾਂ ਹੋ ਗਿਆ? ਤੇ ਕਿੰਨੇ ਕੁ ਪਰਚੇ ਇੱਥੇ ਹੋਏ ਹੋਏ ਆ?
ਇਹਨਾਂ ਦੇ 7 ਤੋਂ 8 ਪਰਚੇ ਪਹਿਲਾਂ ਚੱਲ ਰਹੇ ਨੇ।
ਤੇ ਹੁਣ ਮੈਡਮ ਇਹ ਡਿਮੋਲਿਸ਼ ਕੀਤੀ ਜਾ ਰਹੀ ਬਿਲਡਿੰਗ, ਉਹ ਲਗਾਤਾਰ ਕਿਹਾ ਜਾ ਰਿਹਾ, ਉਹਨਾਂ ਨੂੰ ਵੀ ਚੇਤਾਵਨੀ ਹੈ ਜਿਹੜੇ ਹਜੇ ਵੀ ਵੇਚ ਰਹੇ ਨੇ।
ਉਹਨਾਂ ਨੂੰ ਹਰ ਦਿਨ ਅਸੀਂ ਇਹ ਗੱਲ ਕਹਿੰਦੇ ਆ, ਜਾਂ ਤਾਂ ਸਾਡਾ ਹਲਕਾ ਛੱਡ ਦਿਓ ਜਾਂ ਇਹ ਧੰਦਾ ਬੰਦ ਕਰ ਦਿਓ, ਕਿਉਂਕਿ ਅਸੀਂ ਅੱਜ ਤੋਂ ਬਾਅਦ ਸਾਡੇ ਸੀਐਮ ਸਾਹਿਬ ਮਾਨ ਸਾਹਿਬ ਦਾ ਇਹ ਸਾਫ਼ ਔਰ ਸਪਸ਼ਟ ਸੰਦੇਸ਼ ਹੈ ਕਿ ਅਸੀਂ ਪੰਜਾਬ ਦੇ ਵਿੱਚ ਚਿੱਟਾ ਵਿਕਣ ਨਹੀਂ ਦੇਣਾ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਤਾਂ ਹੀ ਰੰਗਲਾ ਪੰਜਾਬ ਹੋਏਗਾ ਜੇ ਮਾਵਾਂ ਦੇ ਪੁੱਤ ਬਚਣਗੇ।
ਤੇ ਮੈਡਮ, ਕਿੰਨੀ ਪ੍ਰਾਪਰਟੀ ਜਿਹੜੀ ਬਣਾਈ ਗਈ 2 ਨੰਬਰ ਦੀ, ਉਹ ਕਿੱਦਾਂ ਜ਼ਬਤ ਕੀਤੀ ਜਾਏਗੀ ਇਹਦੀ?
ਇਹਨਾਂ ਦੇ ਕੋਲ 12 ਕੋਠੀਆਂ ਨੇ।
ਠੀਕ ਹੈ ਜੀ।
ਤੇ ਜਿਹੜੇ ਵਿੱਚ ਇਹਨਾਂ ਦੀ ਬੇਟੀ ਦੇ ਨਾਂ ਤੇ ਵੀ ਆ ਔਰ ਇਹਨਾਂ ਦੀ ਵਾਈਫ ਦੇ ਨਾਂ ਤੇ ਵੀ ਹੈ, ਔਰ ਇੱਕ ਕੋਈ ਪੁਰਾਣਾ ਕਾਉਂਸਲਰ ਹੈ ਜਿਹੜਾ ਉਹ ਪੀਏ ਆ ਉਹਨਾਂ ਦਾ, ਉਹ ਵੀ ਇਹਨਾਂ ਦੇ ਨਾਲ ਇਸ ਧੰਦੇ ਦੇ ਵਿੱਚ ਸ਼ਾਮਲ ਹੈ।
ਮੈਡੀਕਲ ਸਟੋਰ ਤੇ ਕਾਰਵਾਈ ਹੋਗੀ ਜੀ, ਇਹਨਾਂ ਦੀ ਕਾਪੀਆਂ ਤੇ ਵੀ ਹੋਊਗੀ ਜੀ?
ਹਰ ਜਗ੍ਹਾ ਕਾਰਵਾਈ ਹੋਏਗੀ।
ਤੇ ਮੈਡਮ, ਕਿੰਨੇ ਮੈਡੀਕਲ ਸਟੋਰ ਨੇ ਉਰੇ, ਉਹਨਾਂ ਤੇ ਕਿੰਨਾ ਨੂੰ ਕਿਹੜੀ ਮੈਸੇਜ ਦੇਣਾ ਚਾਹੁੰਦੇ ਉਹਨਾਂ ਨੂੰ ਜਿਹੜੇ ਨਸ਼ਾ ਵੇਚਦੇ ਨੇ ਹੁਣ ਤੱਕ?
ਦੇਖੋ, ਨਸ਼ਾ ਹਰ ਉਸ ਬੰਦੇ ਨੂੰ ਅਸੀਂ ਕਹਿਣਾ ਚਾਹੁੰਦੇ ਆ ਕਿ ਜਿਹੜਾ ਨਸ਼ਾ ਵੇਚਦਾ, ਕਿ ਇਹ ਨਸ਼ਾ ਵੇਚਣਾ ਬੰਦ ਕਰ ਦਿਓ, ਇਲਾਕਾ ਛੱਡ ਦਿਓ, ਇਹ ਧੰਦਾ ਬੰਦ ਕਰ ਦਿਓ ਆਪਣਾ।
ਇਹ ਸਤਨਾਮ ਸਿੰਘ ਲਵਲੀ ਨਾਂ ਜੀ ਇਹਦਾ, ਇਹ ਹੁਣ ਵੀ ਜੇਲ੍ਹ 'ਚ ਆ। ਇਹਨਾਂ ਦੇ ਘਰਦਿਆਂ ਦੀ ਹਾਜ਼ਰੀ 'ਚ ਇਹਦੀ ਪ੍ਰਾਪਰਟੀ ਡਿਮੋਲਿਸ਼ ਕੀਤੀ ਗਈ, ਜਿਹੜੀ ਨਜਾਇਜ਼ ਉਸਾਰੀ ਕੀਤੀ ਹੋਈ ਸੀਗੀ।
ਇਹ ਦੇਖੋ, ਜਿਹੜੇ ਲੋਕ ਵਾਰ-ਵਾਰ ਨਸ਼ਾ ਵੇਚਣੋਂ ਹਟਦੇ ਨਹੀਂ, ਇਹ ਕਾਰਵਾਈ ਉਹਨਾਂ ਦੇ ਖਿਲਾਫ ਹੁੰਦੀਆਂ ਨੇ। ਅੱਜ ਇਹ ਹੋਈ ਆ, ਇਹਦੇ 'ਚ ਪ੍ਰਸ਼ਾਸਨ ਦੀ ਜਿੱਤ ਆ ਪੂਰੀ। ਧੰਨਵਾਦ।
ਇਹਦੇ ਹੋਰ ਵੀ ਪ੍ਰਾਪਰਟੀ ਤੇ ਕਾਰਵਾਈ ਹੋਊਗੀ ਇਹ ਤੇ?
ਫਿਲਹਾਲ ਇਹ ਤੇ ਹੀ ਆ ਜੀ, ਬਾਕੀ ਜੇ ਅਸੀਂ ਲੱਭ ਰਹੇ ਹਾਂ, ਬਾਕੀ ਹੋਈ ਤਾਂ ਜ਼ਰੂਰ ਹੋਊਗੀ ਜੀ।
ਅੱਛਾ ਜੀ। ਸਰ, ਇਸ ਇਲਾਕੇ ਦੇ ਵਿੱਚ ਹੋਰ ਵੀ ਕਈ ਜਗ੍ਹਾ ਨਸ਼ਾ ਵਿਕਦਾ?
ਉਹਨਾਂ ਬਾਰੇ ਲਿਖ ਕੇ ਭੇਜਿਆ ਹੋਇਆ ਵਾ। ਇਹਦੀ ਸਾਨੂੰ ਮਨਜ਼ੂਰੀ ਮਿਲ ਗਈ ਸੀਗੀ। ਕਮਿਸ਼ਨਰ ਕਾਰਪੋਰੇਸ਼ਨ ਸਰ ਮਨਜ਼ੂਰੀ ਦਿੰਦੇ ਨੇ, ਪੁਲਿਸ ਫੋਰਸ ਲੱਗਦੀ ਆ, ਡਿਊਟੀ ਮੈਜਿਸਟ੍ਰੇਟ ਲੱਗਦੇ ਨੇ।
ਜੀ ਸਰ।
ਕਾਰਪੋਰੇਸ਼ਨ ਤੇ ਪੁਲਿਸ ਦੀ ਜਿਹੜੀ ਸਾਂਝੀ ਟੀਮ ਬਣ ਕੇ ਇਹਦੀ ਕਾਰਵਾਈ ਹੁੰਦੀ ਹੁੰਦੀ ਆ, ਪ੍ਰੋਸੀਜਰ ਹੁੰਦਾ ਇਹ ਇੱਕ।
ਸਰ, ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਦੇਣਾ ਚਾਹੋਗੇ, ਕਿਉਂਕਿ ਯੁੱਧ ਨਸ਼ਾ ਵਿਰੁੱਧ ਮੁਹਿੰਮ ਚੱਲ ਰਹੀ ਹੈ।
ਦੇਖ ਲਓ ਜੀ ਵੀ ਜੇ ਨਹੀਂ ਹਟੋਗੇ ਫਿਰ ਆਹ ਕੁਛ ਹੋਊਗਾ ਅਖੀਰ ਨੂੰ।
ਇਸ ਦੇ ਬਾਵਜੂਦ ਵੀ ਕਈ ਲੋਕ ਧੜੱਲੇ ਨਾਲ ਹਜੇ ਵੀ ਲੱਗੇ ਹੋਏ ਆ।
ਫਿਰ ਅਖੀਰ ਨੂੰ ਉਹਨਾਂ ਨਾਲ ਵੀ ਇਹ ਕੁਛ ਹੋਊਗਾ।
ਅਸੀਂ ਵੀ ਕਰਾਣੀ ਆ, ਅਸੀਂ ਕਿੱਥੇ ਕਦੇ ਲੱਗੇ। ਨੀਚੇ ਰੱਖ ਵੀਰੇ, ਨੀਚੇ ਵੀਰੇ।
ਜੀ ਸਰ।
ਹਾਂ, ਇੱਥੇ ਸਰ ਕੈਮਰਾ ਫੇਸ ਤੇਰਾ ਮੇਰੇ ਕੋਲ ਲੈ। ਭਾਜੀ, ਕੈਮਰਾ ਆ ਰਿਹਾ ਭਾਜੀ, ਇਦਾਂ ਨਾ ਕਰ ਵੀਰੇ ਯਾਰ, ਪਹਿਲਾਂ ਘੰਟਾ। ਸਰ, ਕੈਮਰਾ ਫੇਸ।
ਇਹਦੇ ਖਿਲਾਫ ਹੈਗੇ ਨੇ, ਜਿਹਨਾਂ ਵਿੱਚ ਕਈ ਮੁਕੱਦਮੇ ਸਜ਼ਾ ਵੀ ਹੈਗਾ ਹੈ ਤੇ ਬਾਕੀ ਕਾਰਵਾਈ ਬਾਰੇ ਜੋ ਹੈਗਾ।
ਸਰ, ਕਿੰਨੇ ਸਮੇਂ ਤੋਂ ਇਹ ਸ਼ਖਸ ਨਸ਼ਾ ਵੇਚਦਾ ਸੀ?
ਇਹ ਤਕਰੀਬਨ ਜਿਹੜੇ ਇਹਦੇ ਰਜਿਸਟ੍ਰੇਸ਼ਨ ਹੈਗੀ ਆ, 2015-16 ਤੋਂ ਲੱਗਿਆ ਹੋਇਆ ਇਹ ਤੇ ਹੁਣ ਤੱਕ ਤਾਂ ਇਹਦਾ ਲਗਾਤਾਰ ਚੱਲਿਆ ਆ ਰਿਹਾ।
ਸਰ, ਇਹੀ ਦੁਕਾਨ ਹੈ ਜਿੱਥੇ ਵੇਚਿਆ ਜਾ ਰਿਹਾ ਹੈ, ਇਸ ਤੋਂ ਇਲਾਵਾ ਹੋਰ ਵੀ ਦੁਕਾਨਾਂ ਹੈਗੀਆਂ?
ਇਹਦੇ ਬਾਰੇ ਬਿਲਕੁਲ ਜੋ ਵੀ ਏਰੀਆ ਹੈਗਾ ਇਹਦਾ ਨੌ ਚੱਲਦਾ ਹੈ। ਬਿਲਕੁਲ ਤੁਹਾਨੂੰ ਪਤਾ ਹੀ ਹੈ ਸਾਰਾ, ਤੇ ਉਹ ਕਾਰਵਾਈ ਹੋ ਰਹੀ ਹੈ ਤੇ ਅੱਗੋਂ ਵੀ ਇਹ ਜਿਹੜੇ ਨਸ਼ਿਆਂ ਵਿਰੁੱਧ ਯੁੱਧ ਆ ਜਿਹੜਾ, ਇਹਨੂੰ ਜਾਰੀ ਰਹੂਗਾ।
ਕਾਰਵਾਈ ਸਰ ਇੱਥੇ ਘਰ ਤੇ ਵੀ ਕੀਤੀ ਜਾਊਗੀ ਇਹਨਾਂ ਦੀ?
ਤੇ ਸਰ, ਦੇਖੀ ਜਾ
ਉਹ ਦੇਖਦੇ ਆ, ਅੱਗੇ ਦੇਖਦੇ ਆ
ਸਰ, ਕੈਮਰਾ। ਕਿੰਨੇ ਮੈਡੀਕਲ ਸਰ ਨਸ਼ਾ ਵੇਚਦੇ ਨੇ ਉਰੇ, ਕਿੰਨੇ ਉਹਨਾਂ?
ਇਹ 2015 ਤੋਂ, 14-15 ਤੋਂ ਲੱਗਿਆ ਹੋਇਆ, 16 ਤੋਂ।
ਸਰ, ਹੋਰ ਕਿੰਨੇ ਮੈਡੀਕਲ ਵੇਚਦੇ?
ਹੋਰ ਕਾਫੀ ਹੈਗੇ ਨੇ, ਜਿਵੇਂ ਜਿਵੇਂ ਆਊਗਾ ਤਾਂ ਸਾਹਮਣੇ ਆਉਂਦਾ ਜਾਏਗਾ।
ਸਰ, ਇੱਕ ਸੋਨੀ ਨਾਂ ਦਾ ਮੈਡੀਕਲ ਸਟੋਰ ਹੈਗਾ, ਹੁਣ ਵੀ ਨਸ਼ਾ ਵੇਚ ਰਿਹਾ ਹੁਣ ਸ਼ਰੇਆਮ ਸਰ ਉਹ।
ਉਹਦੇ ਬਾਰੇ ਵੀ ਦੇਖ ਲਾਂਗੇ ਸਰ, ਉਹਦੇ ਬਾਰੇ।
ਸਰ, ਇਹ ਬਿਲਡਿੰਗ ਡਿਮੋਲਿਸ਼ ਕੀਤੀ ਜਾ ਰਹੀ ਹੁਣ?
ਬਿਲਕੁਲ ਜੀ, ਜੋ ਵਾਇਲੇਸ਼ਨ ਹੈਗੀ ਆ ਉਹਨੂੰ ਸਾਰੇ ਤੁਹਾਡੇ ਸਾਹਮਣੇ ਆ, ਕਾਰਪੋਰੇਸ਼ਨ ਵਾਲੇ ਕਰ ਰਹੇ ਨੇ, ਇਸ ਦਾ ਨਾਲ ਆਏ ਆ।
ਜੀ ਸਰ, ਬਰਾਬਰ ਰੱਖਣਾ।
ਸੁਖਵਿੰਦਰ ਕਿੱਥੋਂ ਆਇਆ? ਤੇ ਅਸੀਂ
ਨੀਚੇ ਰੱਖ ਵੀਰੇ, ਨੀਚੇ ਵੀਰੇ।
ਜੀ ਸਰ।
ਕਾਰਪੋਰੇਸ਼ਨ ਦੇ ਅਧਿਕਾਰੀ ਆਏ ਨੇ, ਅਸੀਂ ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਾ ਰਹੇ ਹਾਂ। ਜੋ ਵੀ ਵਾਇਲੇਸ਼ਨ ਹੈ, ਜਿੱਦਾਂ ਵੀ ਹੈਗਾ, ਉਹਦੇ ਬਾਰੇ ਉਹ ਦੱਸਣਗੇ। ਬਾਕੀ ਜਿਹੜਾ ਇਹ ਸਤਨਾਮ ਸਿੰਘ ਹੈਗਾ, ਇਹਦਾ ਨਾਮ ਸਤਨਾਮ ਸਿੰਘ ਲਵਲੀ ਹੈ। ਇਹ 6-7 ਮੁਕੱਦਮੇ ਇਹਦੇ ਖਿਲਾਫ ਹੈਗੇ ਨੇ, ਜਿਨ੍ਹਾਂ ਵਿੱਚ ਕਈ ਮੁਕੱਦਮੇ ਸਜ਼ਾ ਯਾਫਤਾ ਵੀ ਹੈਗਾ ਇਹ ਤੇ ਬਾਕੀ ਕਾਰਵਾਈ ਬਾਰੇ ਜੋ ਹੈਗਾ।
ਸਰ, ਕਿੰਨੇ ਸਮੇਂ ਤੋਂ ਇਹ ਸ਼ਖਸ ਨਸ਼ਾ ਵੇਚਦਾ ਸੀ?
ਇਹ ਤਕਰੀਬਨ ਜਿਹੜੇ ਇਹਦੇ ਰਜਿਸਟ੍ਰੇਸ਼ਨ ਹੈਗੀ ਆ, 2015-16 ਤੋਂ ਲੱਗਿਆ ਹੋਇਆ ਇਹ ਤੇ ਹੁਣ ਤੱਕ ਤਾਂ ਇਹਦਾ ਲਗਾਤਾਰ ਚੱਲਿਆ ਆ ਰਿਹਾ।
ਸਰ, ਇਹੀ ਦੁਕਾਨ ਹੈ ਜਿੱਥੇ ਵੇਚਿਆ ਜਾ ਰਿਹਾ ਹੈ, ਇਸ ਤੋਂ ਇਲਾਵਾ ਹੋਰ ਵੀ ਦੁਕਾਨਾਂ ਹੈਗੀਆਂ?
ਇਹਦੇ ਬਾਰੇ ਬਿਲਕੁਲ ਜੋ ਵੀ ਏਰੀਆ ਹੈਗਾ ਇਹਦਾ ਨੌ ਚੱਲਦਾ ਹੈ। ਬਿਲਕੁਲ ਤੁਹਾਨੂੰ ਪਤਾ ਹੀ ਹੈ ਸਾਰਾ, ਤੇ ਉਹ ਕਾਰਵਾਈ ਹੋ ਰਹੀ ਹੈ ਤੇ ਅੱਗੋਂ ਵੀ ਇਹ ਜਿਹੜੇ ਨਸ਼ਿਆਂ ਵਿਰੁੱਧ ਯੁੱਧ ਆ ਜਿਹੜਾ, ਇਹਨੂੰ ਜਾਰੀ ਰਹੂਗਾ।
ਕਾਰਵਾਈ ਸਰ ਇੱਥੇ ਘਰ ਤੇ ਵੀ ਕੀਤੀ ਜਾਊਗੀ ਇਹਨਾਂ ਦੀ?
ਤੇ ਸਰ, ਦੇਖੀ ਜਾ
ਉਹ ਦੇਖਦੇ ਆ, ਅੱਗੇ ਦੇਖਦੇ ਆ ਕਾਰਪੋਰੇਸ਼ਨ।
ਸਰ, ਕੈਮਰਾ। ਕਿੰਨੇ ਮੈਡੀਕਲ ਸਰ ਨਸ਼ਾ ਵੇਚਦੇ ਨੇ ਉਰੇ, ਕਿੰਨੇ ਉਹਨਾਂ?
ਇਹ 2015 ਤੋਂ, 14-15 ਤੋਂ ਲੱਗਿਆ ਹੋਇਆ, 16 ਤੋਂ।
ਸਰ, ਹੋਰ ਹੋਰ ਕਿੰਨੇ ਮੈਡੀਕਲ ਵੇਚਦੇ?
ਹੋਰ ਕਾਫੀ ਹੈਗੇ ਨੇ, ਜਿਵੇਂ ਜਿਵੇਂ ਆਊਗਾ ਤਾਂ ਸਾਹਮਣੇ ਆਉਂਦਾ ਜਾਏਗਾ।
ਸਰ, ਇੱਕ ਸੋਨੀ ਨਾਂ ਦਾ ਮੈਡੀਕਲ ਸਟੋਰ ਹੈਗਾ, ਹੁਣ ਵੀ ਨਸ਼ਾ ਵੇਚ ਰਿਹਾ ਹੁਣ ਸ਼ਰੇਆਮ ਸਰ ਉਹ।
ਉਹਦੇ ਬਾਰੇ ਵੀ ਦੇਖ ਲਾਂਗੇ ਸਰ, ਉਹਦੇ ਬਾਰੇ।
ਸਰ, ਇਹ ਬਿਲਡਿੰਗ ਡਿਮੋਲਿਸ਼ ਕੀਤੀ ਜਾ ਰਹੀ ਹੁਣ?
ਬਿਲਕੁਲ ਜੀ, ਜੋ ਵਾਇਲੇਸ਼ਨ ਹੈਗੀ ਆ ਉਹਨੂੰ ਸਾਰੇ ਡਿਮੋਲਿਸ਼ ਕਰਾਂਗੇ।